ਵਾਧਾ ਹੋਵੇਗਾ। ਇਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੀ ਇਸ ਖਾਸ ਮੌਕੇ Punjab ਦੇ ਲੋਕਾਂ ਨੂੰ ਸੰਬੋਧਨ ਕੀਤਾ ਗਿਆ।
ਅੱਜ ਇੱਥੇ ਇਸ ਇਤਿਹਾਸਕ ਇੰਡਸਟਰੀਅਲ ਪਾਲਿਸੀ ਜਿਹੜੀ ਹੈ, ਉਹਦੀ ਲਾਂਚਿੰਗ ਤੇ ਆਏ ਹੋ। ਸਾਡੇ ਕੁਝ ਵਿਦੇਸ਼ੀ ਮਹਿਮਾਨ ਵੀ ਇੱਥੇ ਪਹੁੰਚੇ ਹੈ, ਤੁਹਾਡੇ ਪਾਰਟਨਰ ਨੇ ਬਹੁਤ ਸਾਰੇ, ਸੋ ਸਾਰਿਆਂ ਦਾ welcome ਹੈ। ਸਟੇਜ ਤੇ ਬੈਠੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਔਰ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ, ਸਾਡੇ ਇੰਡਸਟਰੀਅਲ ਮਿਨਿਸਟਰ ਤਰਨਜੀਤ ਸੋਹਣ ਜੀ, ਸਾਡੇ local bodies minister doctor Ravjot ji, Mundian ji minister ਸਾਹਿਬ ਸਾਡੇ, ਔਰ ਸਾਡੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬ, ਸੈਕਟਰੀ ਇੰਡਸਟਰੀ, ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਬੈਠੇ ਔਰ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ, ਸਾਰੇ ਸਿਰ ਮੱਥੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਦੇਖਿਆ ਕਿ ਪਿਛਲੇ ਤਿੰਨ ਸਾਲ ਤੋਂ ਅਸੀਂ ਜਦੋਂ ਤੋਂ ਗਵਰਨਮੈਂਟ ਬਣੀ ਹੈ, ਕੋਈ ਨਾ ਕੋਈ ਹਰ ਇੱਕ ਵਰਗ ਲਈ ਕੋਈ ਨਾ ਕੋਈ ਪਾਲਿਸੀ, ਕੋਈ ਨਾ ਕੋਈ ਇਤਿਹਾਸਕ ਚੇਂਜਸ, ਐਕਟ ਦੇ ਵਿੱਚ ਸੋਧ, ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ, ਪਬਲਿਕ ਨੂੰ ਫਾਇਦਾ ਹੁੰਦਾ ਹੋਵੇ, ਹਰ ਵਰਗ ਦੇ ਲਈ ਅਸੀਂ ਕਰਦੇ ਰਹੇ ਨੇ। ਸੋ ਇਹ ਅੱਜ ਵਾਲਾ ਜਿਹੜਾ ਫੈਸਲਾ, ਇਹ ਬੜਾ ਦੇਰ ਤੋਂ ਉਡੀਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਹੁਣ ਤੱਕ ਇੰਡਸਟਰੀਲਿਸਟ ਨੂੰ ਇੱਕ ਏਟੀਐਮ ਹੀ ਸਮਝਿਆ ਜਾਂਦਾ ਵੀ ਵੋਟਾਂ ਵੇਲੇ ਉਹ ਚੋਂ ਪੈਸੇ ਕੱਢ ਲਓ, ਬਸ ਬਾਅਦ ਚ ਉਹਨੂੰ ਕੁਛ ਨਾ ਪੁੱਛੋ, ਉਹਨੂੰ ਗਾਲਾਂ ਕੱਢੋ ਪੰਜ ਸਾਲ, ਚੋਰ ਵੀ ਕਹੋ, ਟੈਕਸ ਦੀਆਂ ਪਾਓ, ਰੇਡਾਂ ਪਾਓ, ਇੰਸਪੈਕਟਰ ਰਾਜ ਲਿਆਓ, ਬਸ ਤੰਗ ਇੰਨਾ ਕਰ ਦੋ ਕਿ ਉਹ ਉਹਨੂੰ ਕਹਿਣਾ ਵੀ ਨਾ ਪਵੇ ਸਰਕਾਰਾਂ ਨੂੰ ਕਿ ਤੂੰ ਸਾਨੂੰ ਮਿਲ ਕੇ ਫੰਡ ਦੇ ਜਾਂ ਚੋਣ ਫੰਡ ਦੇ ਜਾ। ਤੁਸੀਂ ਪਹਿਲਾਂ ਜਿਹੜੀਆਂ ਲਾਲ ਰੰਗ ਦੀਆਂ ਥੈਲੀਆਂ 'ਚ ਇਲੈਕਸ਼ਨਾਂ ਵੇਲੇ ਦੋ ਪਾਰਟੀਆਂ ਸੀ, ਚਲੋ ਤਿੰਨ ਲਾ ਲਓ, ਅਲਾਇੰਸ ਦੇ ਵਿੱਚ ਸੀ akali dal, BJP. ਤੁਸੀਂ ਉਹਨਾਂ ਕੋਲੇ ਜਾਂਦੇ ਸੀ। ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜ੍ਹਿਆ ਹੋਣਾ ਉਹਨਾਂ ਦਾ। ਪਰ ਕਿਉਂ ਜਾਂਦੇ ਸੀ? ਇਸ ਕਰਕੇ ਜਾਂਦੇ ਸੀ ਵੀ ਜੇ ਤੂੰ ਆ ਗਿਆ, ਤੂੰ ਸਾਨੂੰ ਤੰਗ ਨਾ ਕਰੀਂ, ਆ ਤੇਰਾ ਮੱਥਾ ਡੰਮਤਾ ਸੀ ਅੱਜ। ਉਹ ਦੂਜੇ ਨੂੰ ਕਹਿੰਦੇ ਸੀ, ਯਾਰ ਤੂੰ ਆ ਗਿਆ ਭਰਾਵਾ, ਤੂੰ ਨਾ ਤੰਗ ਕਰੀਂ, ਤੇਰਾ ਵੀ ਮੱਥਾ ਡੰਮਤਾ। ਮਤਲਬ ਵਪਾਰੀ ਕੰਮ ਕਰਨ ਵਾਸਤੇ, ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ। ਇਹਨੂੰ ਹੁਣ ਕਿਹੜੀ ਮਨੀ ਕਹੋਗੇ? ਐਕਸਟੋਰਸ਼ਨ ਮਨੀ ਕਹੋਗੇ? ਇਹਨੂੰ ਕਿਹੜੀ ਮਨੀ ਕਹੋਗੇ ਤੁਸੀਂ ਦੱਸ ਦਿਓ। ਉਹ ਕੰਮ ਵੀ ਕਰ ਰਿਹਾ, ਰੋਜ਼ਗਾਰ ਵੀ ਦੇ ਰਿਹਾ, ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ, ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ। ਉਹ ਫਿਰ ਕਈ ਆਉਂਦੇ ਨਹੀਂ ਸੀ, ਕਈ ਇੱਧਰ ਉੱਧਰ ਚਲੇ ਗਏ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਰਾਜਸਥਾਨ ਚਲਾ ਗਿਆ, ਬੱਦੀ ਚਲੇ ਗਏ। ਸੋ ਇਸ ਕਰਕੇ ਬੜਾ Punjab ਦਾ ਨੁਕਸਾਨ ਹੋਇਆ।
ਪ੍ਰਸਿੱਧ ਪੰਜਾਬੀ ਗਾਇਕ ਗੁਰਦਾਸ ਮਾਨ ਦੇ ਛੋਟੇ ਭਰਾ ਗੁਰਪੰਥ ਮਾਨ ਦਾ ਚੰਡੀਗੜ੍ਹ ਦੇ ਸੈਕਟਰ ਪੱਚੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਗੁਰਪੰਥ ਮਾਨ ਦਾ ਬੀਤੇ ਕੱਲ੍ਹ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ ਸੀ, ਜਿੱਥੇ ਉਹਨਾਂ ਨੇ ਆਖਰੀ ਸਾਹ ਲਏ ਸਨ। ਉਹ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਪਰਿਵਾਰਕ ਮੈਂਬਰਾਂ, ਦੋਸਤਾਂ, ਇੰਡਸਟਰੀ ਦੇ ਮਹੱਤਵਪੂਰਨ ਵਿਅਕਤੀਆਂ ਦੇ ਵੱਲੋਂ ਅੰਤਿਮ ਸੰਸਕਾਰ ਦੇ ਮੌਕੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਅੰਤਿਮ ਵਿਦਾਈ ਦੇ ਮੌਕੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਾਂਗਰਸੀ ਆਗੂ ਅਮਰਿੰਦਰ ਸਿੰਘ raja warring ਸਮੇਤ ਕਈ ਵੱਡੇ ਸਿਆਸੀ ਆਗੂ ਅਤੇ ਸਮਾਜਿਕ ਹਸਤੀਆਂ ਮੌਜੂਦ ਰਹੀਆਂ। ਇਸ ਦੁਖਦਾਈ ਘਟਨਾ ਤੋਂ ਬਾਅਦ ਗੁਰਦਾਸ ਮਾਨ ਦਾ ਪਰਿਵਾਰ ਗਹਿਰੇ ਸੋਗ ਦੀ ਅਵਸਥਾ ਦੇ ਵਿੱਚ ਹੈ। ਗੁਰਪੰਥ ਮਾਨ ਨੂੰ ਕਈ ਆਗੂਆਂ, ਸਿਆਸੀ ਆਗੂਆਂ, ਸਮਾਜਿਕ ਕਾਰਕੁਨਾਂ ਅਤੇ ਮਿਊਜ਼ਿਕ ਇੰਡਸਟਰੀ ਦੇ ਵੱਡੇ ਵਿਅਕਤੀਆਂ ਦੇ ਵੱਲੋਂ ਸ਼ਰਧਾਂਜਲੀ ਵੀ ਭੇਂਟ ਕੀਤੀ ਗਈ ਹੈ। ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਤੇ ਉਧਰ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਰਮ ਹੈ। ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ, ਚੋਣ ਪ੍ਰਚਾਰ ਕੀਤਾ ਜਾ ਰਿਹਾ। ਜਿੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਸ਼੍ਰੋਮਣੀ akali dal ਵੱਲੋਂ ਵੀ ਆਪਣੀ ਪੂਰੀ ਸਿਆਸੀ ਤਾਕਤ ਨੂੰ ਚੋਣ ਪ੍ਰਚਾਰ ਦੇ ਲਈ ਝੋਕ ਦਿੱਤਾ ਗਿਆ। ਇਸੇ ਦੇ ਤਹਿਤ Sukhbir Singh Badal ਪਹੁੰਚੇ ਨੇ ਲੁਧਿਆਣਾ ਪੱਛਮੀ ਦੇ ਵਿੱਚ, ਗਲੀ ਗਲੀ, ਮੁਹੱਲੇ ਮੁਹੱਲੇ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਇਸ ਮੌਕੇ ਚੋਣ ਪ੍ਰਚਾਰ ਦੀਆਂ ਤਸਵੀਰਾਂ ਵੀ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਧੰਨਵਾਦੀ ਹਾਂ ਲੁਧਿਆਣਾ ਵਾਸੀਆਂ ਦਾ, ਜੋ ਹਰ ਦਿਨ ਹਰ ਗਲੀ ਹਰ ਮੁਹੱਲੇ ਇੰਨਾ ਪਿਆਰ ਸਤਿਕਾਰ ਮਿਲ ਰਿਹਾ। ਮੈਂ ਸ਼ੁਕਰਗੁਜ਼ਾਰ ਹਾਂ ਸ਼੍ਰੋਮਣੀ akali dal ਦੇ ਸਾਰੇ ਲੀਡਰ ਤੇ ਵਰਕਰ ਸਾਹਿਬਾਨਾਂ ਦਾ, ਜੋ ਇੰਨੀ ਗਰਮੀ ਦੇ ਬਾਵਜੂਦ ਪਾਰਟੀ ਦੇ ਉਮੀਦਵਾਰ ਪਰਉਪਕਾਰ ਘੁੰਮਣ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਮੈਨੂੰ ਯਕੀਨ ਹੈ ਇਸ ਵਾਰ ਮਿਹਨਤ ਦਾ ਨਤੀਜਾ ਸ਼ਾਨਦਾਰ ਹੋਵੇਗਾ। ਸੋ ਸੁਖਬੀਰ ਸਿੰਘ ਬਾਦਲ ਲਗਾਤਾਰ ਪ੍ਰਚਾਰ ਕਰ ਰਹੇ ਨੇ। ਪ੍ਰਚਾਰ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਗਈਆਂ ਅਤੇ ਇੱਕ ਖਾਸ ਭਾਵੁਕ ਸੰਦੇਸ਼ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਇੱਥੇ ਲਿਖਿਆ ਗਿਆ ਤੇ ਦਿਨ ਰਾਤ ਪ੍ਰਚਾਰ ਕਰਨ ਵਾਲੇ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਵੀ ਉਹਨਾਂ ਵੱਲੋਂ ਕੀਤਾ ਗਿਆ। ਤੇ ਸੂਬੇ ਦੇ ਵਿੱਚ ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ। ਮੋਗਾ ਜ਼ਿਲ੍ਹੇ ਦੇ ਵਿੱਚ ਨੌਂ ਜੂਨ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ। Punjab ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਬਿਜਾਈ ਦੀਆਂ ਵੱਖੋ ਵੱਖਰੀਆਂ ਤਰੀਕਾਂ ਤੈਅ ਕੀਤੀਆਂ ਗਈਆਂ ਸਨ। ਕਿਸਾਨਾਂ ਨੂੰ ਅੱਠ ਘੰਟੇ ਬਿਜਲੀ ਜਿਹੜੀ ਹੈ ਉਹ ਮਿਲ ਰਹੀ ਹੈ, ਨਹਿਰੀ ਪਾਣੀ ਵੀ ਪੂਰਾ ਦਿੱਤਾ ਜਾ ਰਿਹਾ ਹੈ। ਇਹ ਕਹਿਣਾ ਹੈ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਦਾ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕਿਸਾਨਾਂ ਨੂੰ ਝੋਨੇ ਦੀ ਬਿਜਾਈ ਅਤੇ ਪਾਣੀ ਦੀ ਉਪਲਬਧਤਾ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। Punjab ਦੇ ਵਿੱਚ ਤੁਹਾਨੂੰ ਦੱਸ ਦਈਏ ਝੋਨੇ ਦੀ ਬਿਜਾਈ ਦਾ ਸੀਜ਼ਨ ਪੂਰੇ ਜ਼ੋਰਾਂ ਨਾਲ ਸ਼ੁਰੂ ਹੋ ਚੁੱਕਾ ਹੈ। ਸੂਬਾ ਸਰਕਾਰ ਦੇ ਨਿਰਦੇਸ਼ਾਂ ਦੇ ਮੁਤਾਬਕ Punjab ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਤਰੀਕਾਂ ਝੋਨੇ ਦੀ ਬਿਜਾਈ ਦੀ ਸ਼ੁਰੂਆਤ ਦੇ ਲਈ ਤੈਅ ਕੀਤੀਆਂ ਗਈਆਂ ਨੇ। ਕੁਝ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਬਿਜਾਈ ਪੰਜ ਜੂਨ ਤੋਂ ਸ਼ੁਰੂ ਕੀਤੀ ਗਈ ਹੈ, ਜਦਕਿ ਮੋਗਾ, ਲੁਧਿਆਣਾ, ਮਾਨਸਾ, ਪਟਿਆਲਾ ਦੇ ਵਿੱਚ ਨੌਂ ਜੂਨ ਰੱਖੀ ਗਈ ਹੈ ਅਤੇ ਕਈ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਬਿਜਾਈ ਅਜੇ ਸ਼ੁਰੂ ਹੋਣੀ ਹੈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਸਰਕਾਰ ਨੇ ਕਰੀਬ ਦਸ ਦਿਨਾਂ ਦਾ ਸਮਾਂ ਦਿੱਤਾ ਹੈ ਅਤੇ ਪਾਣੀ ਅਤੇ ਬਿਜਲੀ ਦੀ ਵੀ ਕੋਈ ਕਮੀ ਨਹੀਂ ਹੈ ਅਤੇ ਬਿਜਲੀ ਵੀ ਅੱਠ ਘੰਟੇ ਪੂਰੀ ਮਿਲ ਰਹੀ ਹੈ।
ਸਰ, Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਝੋਨੇ ਦੀ ਜਿਹੜੀ ਬਿਜਾਈ ਸ਼ੁਰੂ ਹੋ ਗਈ ਹੈ। ਕਿਸਾਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਔਰ ਪ੍ਰਸ਼ਾਸਨ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ?
ਅ, ਜ਼ਿਲ੍ਹਾ ਮੋਗਾ ਦੇ ਵਿੱਚ ਸਰਕਾਰ ਵੱਲੋਂ ਨੌਂ ਜੂਨ ਨੂੰ ਬਿਜਾਈ ਦਾ ਸਮਾਂ ਨਿਰਧਾਰਿਤ ਕੀਤਾ ਗਿਆ ਸੀਗਾ। ਕਿਸਾਨਾਂ ਦੇ ਵੈਲਫੇਅਰ ਨੂੰ ਦੇਖਦਿਆਂ ਹੋਇਆਂ ਜੋ ਪਹਿਲਾਂ ਇੱਕ ਫਿਕਸ ਡੇਟ ਹੁੰਦੀ ਸੀਗੀ, ਉਹ ਸਰਕਾਰ ਵੱਲੋਂ ਇਸ ਵਾਰ ਉਸ ਨੂੰ ਸਟੈਗਰਿੰਗ ਕਰਕੇ ਵੱਖ-ਵੱਖ ਡੇਟਾਂ ਦਿੱਤੀਆਂ ਗਈਆਂ ਨੇ। ਜ਼ਿਲ੍ਹਾ ਮੋਗਾ ਵਿੱਚ ਅੱਜ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੈ ਤੇ ਮੈਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਅ, ਅ, ਇਹ ਪ੍ਰੋਮਿਸ ਕਰਦਾ ਵੀ ਸ- ਜੋ ਸਰਕਾਰ ਦਾ ਪ੍ਰੋਮਿਸ ਹੈ ਵੀ ਸਭ ਨੂੰ ਨਿਰਵਿਘਨ ਇਲੈਕਟ੍ਰਿਸਿਟੀ ਮਿਲੂਗੀ, ਪਾਣੀ ਦੀ ਸਪਲਾਈ ਪਾਣੀ ਦੀ ਵਧੀਆ ਸਪਲਾਈ ਪੁੱਜੇਗੀ। ਸਾਡੇ ਮਹਿਕਮੇ ਜੋ ਪੀਐਸਪੀਸੀਐਲ ਹੈਗਾ ਤੇ ਜੋ ਕਨਾਲ ਮਹਿਕਮਾ ਹੈਗਾ, ਉਹ ਦਿਨ ਰਾਤ ਕੰਮ ਕਰ ਰਿਹਾ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਜੋ ਪ੍ਰੋਬਲਮ ਹੈ ਉਹ ਕਿਸਾਨਾਂ ਨੂੰ ਨਾ ਆਵੇ। ਇਸ ਤੋਂ ਇਲਾਵਾ ਸਾਰਿਆਂ ਨੂੰ ਅ, ਕਿਸਾਨਾਂ ਨੂੰ ਇਹ ਵੀ ਬੇਨਤੀ ਹੈ ਕਿ ਉਹ ਜੋ ਬੈਨਡ ਵੈਰਾਈਟੀਜ਼ ਹੈਗੀਆਂ ਨੇ, ਜੋ ਪ੍ਰੋਹਿਬਿਟਡ ਵੈਰਾਈਟੀਜ਼ ਨੇ, ਪੂਸਾ ਚੁਤਾਲੀ ਹੋ ਗਈ, ਉਸ ਨੂੰ ਇਸ ਵਾਰ ਨਾ ਲਾਉਣ, ਤਾਂ ਜੋ ਅ, ਜੋ ਆਪਣਾ ਸਟਬਲ ਦਾ ਇਸ਼ੂ ਹੈਗਾ ਜਾਂ ਵਾਟਰ ਦਾ ਕੰਜੰਪਸ਼ਨ ਦਾ ਜ਼ਿਆਦਾ ਇਸ਼ੂ ਹੈਗਾ, ਉਸ ਨੂੰ ਨਜਿੱਠਣ ਦੇ ਲਈ ਸਾਰੇ ਕਿਸਾਨ ਵੀ ਇਸ ਇੱਕ ਬੜੇ ਇੰਪੋਰਟੈਂਟ ਇਨੀਸ਼ੀਏਟਿਵ ਦੇ ਵਿੱਚ ਆਪਦਾ ਯੋਗਦਾਨ ਪਾ ਸਕਣ।
ਅ, ਜੇ ਗੱਲ ਕਰੀਏ ਇਲੈਕਟ੍ਰਿਸਿਟੀ ਦੀ ਤੇ ਸਪਲਾਈ ਦੀ ਕੀ ਪ੍ਰੋਸੀਜਰ ਰੱਖਿਆ ਗਿਆ ਜੀ ਐਤਕੀ?
ਜੋ ਪੀਐਸਪੀਸੀਐਲ ਨੇ ਐਤਕੀ ਥਰਡ ਫੇਜ਼ ਦੀ ਸਪਲਾਈ ਸ਼ੁਰੂ ਕੀਤੀ ਹੈਗੀ ਹੈ ਜੀ, ਤੇ ਉਹ ਨਿਰਵਿਘਨ ਸਪਲਾਈ ਰਹੂਗੀ। ਸਿਮਿਲਰਲੀ ਪਾਣੀ ਦੀ ਸਪਲਾਈ ਵੀ ਨਿਰਵਿਘਨ ਰਹੂਗੀ। ਜਿਸ ਜਿਸ ਤਰ੍ਹਾਂ ਸਾਡਾ ਕਨਾਲ ਵਾਲਿਆਂ ਨਾਲ ਵੀ ਮੀਟਿੰਗ ਹੋਈ ਹੈ ਦੋਨੋਂ ਐਕਸੀਅੰਸ ਦੇ ਨਾਲ, ਉਹਨਾਂ ਵੱਲੋਂ ਵੀ ਅਸ਼ੋਰ ਅਸ਼ੋਰੈਂਸ ਦਿੱਤੀ ਗਈ ਹੈ। ਉਹਨਾਂ ਵੱਲੋਂ ਇੱਕ ਟੈਸਟਿੰਗ ਵੀ ਕੀਤੀ ਗਈ ਸੀਗੀ ਪਾਣੀ ਦੇ ਸਪਲਾਈ ਦੀ, ਤੇ ਸਾਰਿਆਂ ਨੂੰ ਨਿਰਵਿਘਨ ਇਲੈਕਟ੍ਰਿਸਿਟੀ ਅਤੇ ਪਾਣੀ ਦੀ ਸਪਲਾਈ ਇਸ ਵਾਰ ਮਿਲੂਗੀ।
ਅ, ਸਰ, ਕੁਛ ਕੁਛ ਕਿਸਾਨਾਂ ਨੂੰ ਮੋਗਾ ਜ਼ਿਲ੍ਹਾ ਦੇ ਨੂੰ ਸਿੱਧੀ ਬਿਜਾਈ ਕਰਨ ਵਾਸਤੇ ਵੀ ਤੁਸੀਂ ਕੀਤਾ ਸੀਗਾ, ਉਹਦਾ ਕਿੰਨਾ ਕੁ ਰਿਸਪੌਂਸ ਮਿਲਿਆ ਜੀ?
ਜੋ ਡੀਐਸਆਰ ਹੈਗਾ ਜੀ, ਉਹ ਬਹੁਤ ਇੰਪੋਰਟੈਂਟ ਇਨੀਸ਼ੀਏਟਿਵ ਹੈ। ਮਾਨਯੋਗ ਸੀਐਮ ਸਾਹਿਬ ਵੱਲੋਂ ਇਸ ਦੇ ਵਿੱਚ ਕਾਫੀ ਪੁਸ਼ ਕੀਤਾ ਗਿਆ ਹੈਗਾ ਤੇ ਜੋ ਜ਼ਿਲ੍ਹਾ ਮੋਗਾ ਦਾ ਟਾਰਗੇਟ ਹੈਗਾ ਉਹ ਅਸੀਂ ਅਚੀਵ ਵੀ ਕਰ ਚੁੱਕੇ ਹੈਗੇ। ਇਹਦੇ ਵਿੱਚ ਇੱਕ ਇੰਪੋਰਟੈਂਟ ਗੱਲ ਇਹ ਹੈ ਵੀ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਇਹਦੇ ਵਿੱਚ ਸਬਸਿਡੀ ਹੈਗੀ ਹੈ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਡੀਐਸਆਰ ਮੈਥਡ ਰਾਹੀਂ ਵੀ ਸਿੱਧੀ ਬਿਜਾਈ ਵੀ ਕਰੀਏ।
Punjab ਦੇ ਵਿੱਚ ਗਰਮੀ ਆਪਣੇ ਸਿਖਰ ਤੇ ਪਹੁੰਚ ਚੁੱਕੀ ਹੈ। ਅਜਿਹੇ ਵਿੱਚ ਗਰਮੀ ਕਾਰਨ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਅੰਮ੍ਰਿਤਸਰ ਸ਼ਹਿਰ ਦੇ ਵਪਾਰਕ ਹਿੱਸੇ ਪੁਤਲੀ ਘਰ ਦੇ ਵਿੱਚ ਸਵੇਰ ਸਾਰ ਹੀ ਕੱਪੜੇ ਦੇ ਇੱਕ ਸ਼ੋਰੂਮ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਦੇ ਮੁਤਾਬਕ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਬੁਝਾਊ ਦਸਤੇ ਦੇ ਅਧਿਕਾਰੀਆਂ ਦੇ ਮੁਤਾਬਕ ਕਰੀਬ ਸਵੇਰੇ ਪੰਜ ਵਜੇ ਅੱਗ ਲੱਗਣ ਦੀ ਸੂਚਨਾ ਮਿਲੀ। ਉਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਭੇਜੀਆਂ ਗਈਆਂ। ਅੱਗ ਬੁਝਾਊ ਅਧਿਕਾਰੀਆਂ ਨੇ ਦੱਸਿਆ ਹੈ ਕਿ ਅੱਗ ਸ਼ੋਰੂਮ ਦੀ ਸਭ ਤੋਂ ਉੱਪਰਲੀ ਮੰਜ਼ਿਲ ਦੇ ਵਿੱਚ ਲੱਗੀ ਸੀ। ਉੱਚੀ ਮੰਜ਼ਿਲ ਤੇ ਅੱਗ ਹੋਣ ਕਾਰਨ ਦੇ ਕਾਰਨ ਬੁਝਾਉਣ ਦੇ ਵਿੱਚ ਇਸ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਪਰ ਅੱਗ ਬੁਝਾਊ ਦਸਤੇ ਵੱਲੋਂ ਪੂਰੀ ਮਿਹਨਤ ਦੇ ਨਾਲ ਅੰਦਰ ਦਾਖਲ ਹੋ ਕੇ ਅੱਗ ਤੇ ਕਾਬੂ ਪਾਇਆ ਗਿਆ।
ਮੇਰਾ ਨਾਮ ਸ਼ਹਿਬਾਜ਼ ਸਿੰਘ ਫਾਇਰਮੈਨ ਹੈ ਜੀ।
ਸਮਾਜਿਕ ਅੱਗ ਕਿੱਥੇ ਲੱਗੀ ਔਰ ਕਿਸ ਚੀਜ਼ ਦੀ ਦੁਕਾਨ ਸੀ ਇਹ?
ਸਰ, ਅੱਗ ਪੁਤਲੀ ਘਰ ਮਾਰਕੀਟ ਵਿੱਚ ਇਹ ਕੱਪੜੇ ਦੀ ਦੁਕਾਨ ਸੀਗੀ ਜੀ। ਹਾਂਜੀ, ਸਾਨੂੰ ਦਸ ਕੁ ਵਜੇ ਦੇ ਨਾਲ ਇਸ ਦੀ ਇਤਲਾਹ ਮਿਲੀ ਸੀ, ਜੋ ਕਿ ਫਾਇਰ ਟੈਂਡਰ ਉਸ ਟਾਈਮ ਮੌਕੇ ਤੇ ਰਵਾਨਾ ਕਰ ਦਿੱਤੇ ਗਏ ਆ ਜੀ। ਦੋ ਫਾਇਰ ਟੈਂਡਰ ਇੱਥੇ ਮੌਕੇ ਤੇ ਪਹੁੰਚ ਗਏ, ਸਿਵਲ ਲਾਈਨ ਫਾਇਰ ਸਟੇਸ਼ਨ ਤੇ ਟਾਊਨ ਹਾਲ ਫਾਇਰ ਸਟੇਸ਼ਨ ਦਾ ਫਾਇਰ ਟੈਂਡਰ, ਤੇ ਜਾ ਕੇ ਅਸੀਂ ਮੌਕੇ ਤੇ ਸਾਈਡ ਵਾਲੀ ਦੁਕਾਨ ਦੇ ਉੱਪਰਲੇ ਫਲੋਰ ਦੇ ਉੱਤੇ ਅੱਗ ਸੀਗੀ, ਤੇ ਜਿੱਥੋਂ ਕਿ ਅਸੀਂ ਦੀਵਾਰ ਤੋੜ ਕੇ ਤੇ ਅੱਗ ਨੂੰ ਉੱਥੇ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੋਏਗਾ ਜੀ?
ਸਰ, ਨੁਕਰਾ- ਨੁਕਸਾਨ ਦਾ ਤਾਂ ਕੋਈ ਐਸਟੀਮੇਟ ਨਹੀਂ ਆ, ਉਹ ਦੁਕਾਨਦਾਰ ਹੀ ਦੱਸ ਸਕਦਾ ਹੈ ਕਿੰਨਾ ਕੁ।
ਅੱਗ ਲੱਗਣ ਦੇ ਕਾਰਨਾਂ ਦਾ ਕੁਝ ਪਤਾ ਚੱਲਿਆ?
ਅੱਗ ਦੇ ਸ਼ਾਰਟ ਸਰਕਿਟ ਹੀ ਲੱਗਦਾ, ਬਾਕੀ ਪਤਾ ਨਹੀਂ, ਦੁਕਾਨਦਾਰ ਦੱਸ ਸਕਦੇ ਆ ਜੀ ਇਸ ਚੀਜ਼ ਬਾਰੇ।
ਕਿੰਨੇ ਫਾਇਰ ਟੈਂਡਰ ਪਹੁੰਚੇ ਜੀ?
ਸਰ, ਆਪਣੇ ਕੋਲ ਦੋ ਫਾਇਰ ਟੈਂਡਰ ਉਸ ਟਾਈਮ ਮੌਕੇ ਤੇ ਆ ਗਏ ਆ ਜੀ।
ਹੁਣ ਅੱਗ ਦਾ ਕਾਬੂ ਪਾ ਲਿਆ ਦਿੱਤਾ ਗਿਆ?
ਹਾਂਜੀ ਹਾਂਜੀ, ਚੰਗੀ ਤਰ੍ਹਾਂ ਕਾਬੂ- ਕਾਬੂ ਪਾ ਲਿਆ ਗਿਆ ਜੀ ਅੱਗ ਤੇ।
ਤੇ ਉਧਰ ਬਠਿੰਡਾ ਦੇ ਵਿੱਚ ਵੀ ਅੱਤ ਦੀ ਗਰਮੀ ਦੇ ਕਾਰਨ ਚਲਦੀ ਹੋਈ ਕਾਰ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਪ੍ਰਤੱਖਦਰਸ਼ੀ ਵੱਲੋਂ ਇਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ।
ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਮਿਲੀ ਸੀ ਕਿ ਬਠਿੰਡਾ ਅਮਰੀਕ ਸਿੰਘ ਰੋਡ, ਜਿੱਥੇ ਸੰਡੇ ਸੇਲ ਆ, ਉੱਥੇ ਇੱਕ ਕਾਰ ਨੂੰ ਅੱਗ ਲੱਗ ਗਈ। ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਨੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ ਤੇ ਫਾਇਰ ਬ੍ਰਿਗੇਡ ਵੀ ਅੱਗ ਬੁਝਾਉਣ ਤੇ ਲੱਗੀ ਹੋਈ ਸੀ। ਜਿਹੜਾ ਕਿ ਕਾਰ ਦਾ ਡਰਾਈਵਰ ਸੀਗਾ, ਲੋਕਾਂ ਦੀ ਰਾਹਗੀਰ ਲੋਕਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਤੇ ਉਹਨੂੰ ਚੱਕ ਕੇ ਸਿਵਲ ਹਸਪਤਾਲ ਲੈ ਕੇ ਆਏ। ਬਾਕੀ ਇਲਾਜ ਚੱਲ ਰਿਹਾ। ਪਵਨ ਕੁਮਾਰ ਨਾਮ ਆ, ਉਣੰਜਾ ਸਾਲ ਉਮਰ ਆ, ਪ੍ਰਤਾਪ ਨਗਰ ਦਾ ਰਹਿਣ ਵਾਲਾ ਗਾ। ਇਹਦੇ ਦੱਸਣ ਮੁਤਾਬਕ ਕਹਿੰਦੇ ਇੰਜਨ ਦੇ ਵਿੱਚੋਂ ਕੋਈ ਸ਼ਾਰਟ ਸਰਕਟ ਹੋਏ, ਜਿਸ ਕਾਰਨ ਗੱਡੀ ਨੇ ਕਾਫੀ ਧੂੰਆਂ ਫੜ ਲਿਆ, ਉਸ ਤੋਂ ਬਾਅਦ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਟੀਮ ਵੀ ਮੌਕੇ ਤੇ ਆ ਤੇ ਕਾਰ ਤੇ ਅੱਗ ਲੱਗੀ ਹੋਈ ਸੀ ਤੇ ਫਾਇਰ ਬ੍ਰਿਗੇਡ ਨੇ ਕਾਰ ਨੂੰ ਆ ਆ ਜਿਹੜੀ ਅੱਗ ਲੱਗੀ ਹੋਈ ਸੀ ਕਾਬੂ ਪਾ ਲਿਆ ਗਿਆ। ਇਹਨੂੰ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ ਇਹਦਾ।
ਕਿਹੋ ਜਿਹੇ ਹਾਲਾਤ ਨੇ ਇਸ ਸਮੇਂ?
ਹਾਲਾਤ ਠੀਕ ਹੈ ਸਰ, ਟ੍ਰੀਟਮੈਂਟ ਚੱਲ ਰਿਹਾ ਬਾਕੀ ਜੀ ਇਲਾਜ ਦੀ।
ਤੇ ਉਧਰ ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਆਇਆ ਇੱਕ ਪਚੱਤਰ ਸਾਲਾਂ ਦਾ ਬਜ਼ੁਰਗ ਵਿਅਕਤੀ ਲਾਪਤਾ ਹੋ ਗਿਆ। ਲਾਪਤਾ ਵਿਅਕਤੀ ਦੀ ਪਛਾਣ ਦਰਸ਼ਨ ਸਿੰਘ ਵਜੋਂ ਹੋਈ ਹੈ, ਜੋ ਕਿ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੁਨਾਮ ਦੇ ਪਿੰਡ ਲਖਮੀਰ ਬਾਲਾ ਦਾ ਨਿਵਾਸੀ ਹੈ। ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਵੀ ਬਜ਼ੁਰਗ ਵਿਅਕਤੀ ਨੂੰ ਲੱਭੇਗਾ, ਉਸ ਨੂੰ ਵੀਹ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਲਾਪਤਾ ਹੋਏ ਦਰਸ਼ਨ ਸਿੰਘ ਦਾ ਪਰਿਵਾਰ ਗਰਮੀਆਂ ਦੀਆਂ ਛੁੱਟੀਆਂ ਦੌਰਾਨ ਛੇ ਜੂਨ ਨੂੰ ਗੁਰੂ ਘਰ ਮੱਥਾ ਟੇਕਣ ਦੇ ਲਈ ਅੰਮ੍ਰਿਤਸਰ ਆਇਆ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਸੱਤ ਜੂਨ ਦੀ ਸਵੇਰ ਨੌਂ ਵਜੇ ਉਹਨਾਂ ਨੂੰ ਅਖੀਰੀ ਵਾਰ ਗੁਰਦੁਆਰਾ ਬਾਬਾ ਅਟਲ ਸਾਹਿਬ ਦੇ ਨੇੜੇ ਸੀਸੀਟੀਵੀ ਕੈਮਰੇ ਦੇ ਵਿੱਚ ਬਜ਼ੁਰਗ ਨੂੰ ਦੇਖਿਆ ਗਿਆ। ਦਰਸ਼ਨ ਸਿੰਘ ਦੀ ਦਿਮਾਗੀ ਹਾਲਤ ਠੀਕ ਨਹੀਂ ਦੱਸੀ ਜਾ ਰਹੀ, ਜਿਸ ਕਾਰਨ ਪਰਿਵਾਰ ਨੂੰ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਹੈ। ਉਧਰ ਦੂਜੇ ਪਾਸੇ ਪੁਲਿਸ ਚੌਂਕੀ ਗਲਿਆਰਾ ਦੇ ਵਿੱਚ ਇਸ ਸੰਬੰਧੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ ਗਈ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ। ਅਸੀਂ ਸੁਨਾਮ ਦੇ ਲਾਗੇ ਲਖਮੀਰ ਵਾਲਾ ਪਿੰਡ ਆ, ਉੱਥੇ ਰਹਿਣ ਵਾਲੇ ਹਾਂ ਤੇ ਸਾਨੂੰ ਜ਼ਿਲ੍ਹਾ ਸੰਗਰੂਰ ਪੈਂਦਾ ਗਾ।
ਹਾਂਜੀ, ਕੀ ਗੱਲ ਹੋਈ? ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਆ ਤੇ ਤੁਸੀਂ ਕਦੋਂ ਅੰਮ੍ਰਿਤਸਰ ਪਹੁੰਚੇ ਸੀ?
ਪਿਛਲੀ ਛੇ ਤਰੀਕ ਨੂੰ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ ਤੇ ਸੱਤ ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ। ਸੱਤ ਤਰੀਕ ਨੂੰ ਅਸੀਂ ਕ- ਮਤਲਬ ਵੀ ਸਾਡਾ ਰੈਂਟ ਸੀਗਾ, ਮਤਲਬ ਬਾਰਾਂ ਵਜੇ ਤੱਕ ਅਸੀਂ ਅ, ਕਮਰਾ ਛੱਡਣਾ ਸੀਗਾ ਤੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਇਹਨੇ ਹਰਿਮੰਦਰ ਸਾਹਿਬ ਵਿੱਚ ਬੈਠ ਜਾਂਦੇ ਹੈਗੇ, ਤੁਸੀਂ ਮਤਲਬ ਰੈਸਟ ਕਰ ਲਓ ਹਜੇ। ਤਾਂ ਕਰਕੇ ਸਾਡਾ ਮੰਮੀ ਡੈਡੀ ਹਰਿਮੰਦਰ ਅ, ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ 'ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਡੈ- ਮੰਮੀ ਮੰਮੀ ਕੋਲ ਬਹਿ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ। ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰੇ ਰਾਹੀਂ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਟੱਲ ਸਾਹਿਬ ਕੋਲ ਗੁਰਦੁਆਰੇ ਕੋਲ ਪੈ ਗਏ। ਉਹਨਾਂ ਨੂੰ ਚੌਂਦੀ ਲੱਗੀ, ਪਤਾ ਨਹੀਂ ਕੁਛ ਕੀ ਹੋਇਆ, ਉਹਨਾਂ ਦੇ ਦਿਮਾਗ 'ਚ ਕੀ ਆਇਆ ਤੇ ਉਹ ਭੀੜੀਆਂ ਗਲੀਆਂ ਵਿੱਚ ਵਗ ਗਏ। ਉਸ ਤੋਂ ਬਾਅਦ ਸਾਨੂੰ ਕੋਈ ਖਬਰ ਨਹੀਂ ਹੈਗੀ।
ਕਿੰਨੀ ਕੁ ਉਮਰ ਆ ਤੇ ਕੀ ਨਾਮ ਹੈ ਉਹਨਾਂ ਦਾ?
ਬਾਪੂ ਜੀ ਦੀ ਪਚੱਤਰ ਸਾਲ ਉਮਰ ਹੈਗੀ, ਨਾਮ ਦਰਸ਼ਨ ਸਿੰਘ ਆ, ਪਰ ਉਹ ਮਤਲਬ ਦਿਮਾਗ ਤੋਂ ਵਿਚਾਰੇ ਥੋੜ੍ਹੇ ਹੌਲੇ ਨੇਗੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ। ਜਿਵੇਂ ਲਾ ਲਓ ਵੀ ਉਹਨੂੰ ਆਪਦਾ ਨਾਮ ਨਹੀਂ ਸਹੀ ਤਰ੍ਹਾਂ ਦੱਸਣਾ ਆਉਂਦਾ। ਜਿਵੇਂ ਦਰਸ਼ਨ ਸਿੰਘ ਨੂੰ ਥਾਥਨ ਸਿੰਘ ਹੀ ਕਹਿਣਗੇ, ਜਿਵੇਂ ਸਾਡਾ ਸ਼ਹਿਰ ਲਵੇ ਸੁਨਾਮ ਪੈਂਦਾ ਉਹਨੂੰ ਫਾਰਮ ਕਹਿ ਦੇਣਗੇ, ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਨੇ।
ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਸੀ?
ਤੇ ਪੁਲਿਸ ਵਾਲੇ ਨੂੰ ਅਸੀਂ ਮਤਲਬ ਵੀ ਪਹਿਲੇ ਦਿਨ ਹੀ ਜਾਣਕਾਰੀ ਦਿੱਤੀ ਆ, ਅਸੀਂ ਆਹ ਰਿਪੋਰਟ ਵੀ ਲਿਖਾਈ ਹੈਗੀ ਤੇ ਮਤਲਬ ਪੁਲਿਸ ਵਾਲੇ ਨੇ ਮ- ਅਹ ਪੁਲਿਸ ਮੁਲਾਜ਼ਮਾਂ ਨੇ ਸਾਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਏ ਨੇ ਗਲੀਆਂ ਵਿੱਚ, ਕੁਛ ਅਸੀਂ ਆਪ ਹੀ ਕਰੇ ਨੇ ਤੇ ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਆਪਦੇ WhatsApp social media ਤੇ WhatsApp ਗਰੁੱਪਾਂ 'ਤੇ ਸਾਰੇ ਕਿਤੇ ਤੁਹਾਡੀ ਫੋਟੋ ਵੀ ਪਾਈ ਹੈ ਜੀ।
ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਉਹਨਾਂ ਦਾ?
ਸਾਨੂੰ ਹਾਲੇ ਕੋਈ ਖਬਰ ਨਹੀਂ ਮਿਲੀ ਡੈਡੀ।
ਕੀ ਤੁਸੀਂ ਕੋਈ ਇਨਾਮ ਦੀ ਘੋਸ਼ਣਾ ਵੀ ਕੀਤੀ ਹੈ?
ਹਾਂਜੀ ਹਾਂਜੀ, ਅਸੀਂ ਇੱਕੀ ਜੇ ਕੋਈ ਸਾਨੂੰ ਕੋਈ ਕੋਈ ਵੀ ਜਾਣਕਾਰੀ ਦਿੰਦਾ, ਅਸੀਂ ਇੱਕੀ ਹਜ਼ਾਰ ਰੁਪਏ ਤੱਕ ਇਨਾਮ ਦੇਵਾਂਗੇ।
ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਜਿੱਥੇ
ਮੋਬਾਈਲ ਨੰਬਰ ਮੇਰਾ ਜੀ ਬਾਹਠ ਅੱਸੀ ਇਕਿਆਸੀ ਚੌਂਤੀ ਅਠਾਸੀ ਹੈ ਜੀ, six two eight zero eight one three four double eight.
ਇ- ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਵਾਸਤੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਆਏ ਸੀ?
ਅਸੀਂ ਇੱਕ ਦਿਨ ਵਾਸਤੇ ਹੀ ਆਏ ਸੀਗੇ, ਛੇ ਤਰੀਕ ਨੂੰ ਆਏ ਤੇ ਸਾਡੀ ਸੱਤ ਤਰੀਕ ਦੀ ਜਾਣ ਦੀ ਵਾਪਸੀ ਸੀ।
ਇਹ ਟ੍ਰੇਨ ਰਾਹੀਂ ਜਾਣਾ ਸੀ ਜੀ?
ਹਾਂਜੀ, ਟ੍ਰੇਨ ਰਾਹੀਂ ਟ੍ਰੇਨ ਰਾਹੀਂ ਜਾਣਾ ਸੀ।
ਤੇ ਹੁਣ ਭਾਰਤ ਦੇ ਵਿੱਚ ਕੋਰੋਨਾ ਦੇ ਮੌਜੂਦਾ ਹਾਲਾਤਾਂ ਤੇ ਗੱਲ ਕਰਦੇ ਹਾਂ। ਭਾਰਤ ਦੇ ਵਿੱਚ ਹੁਣ ਤੱਕ ਕੋਵਿਡ ਉੱਨੀ ਦੇ ਨਵੇਂ ਰੂਪ ਐਕਸ ਐਫ ਜੀ ਦੇ ਇੱਕ ਸੌ ਤਰੇਹਠ ਮਾਮਲੇ ਸਾਹਮਣੇ ਆਏ ਨੇ। ਦਾ ਲੇਸਟ ਜਰਨਲ ਦੇ ਮੁਤਾਬਕ ਰਿਕੰਬੀਨੇਟ ਐਕਸ ਐਫ ਜੀ ਵੇਰੀਐਂਟ ਵਿੱਚ ਚਾਰ ਪ੍ਰਮੁੱਖ ਸਪਾਈਕ ਮਿਊਟੇਸ਼ਨ ਹਨ। ਕੈਨੇਡਾ ਦੇ ਵਿੱਚ ਇਸ ਦਾ ਸ਼ੁਰੂਆਤੀ ਪਤਾ ਲੱਗਣ ਤੋਂ ਬਾਅਦ ਇਹ ਤੇਜ਼ੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਫੈਲਿਆ। ਇੰਡੀਅਨ ਸਾਰਵ ਕੋਵ ਟੂ ਜੀਨੋਮਿਕਸ ਕੰਸੋਰਟੀਅਮ ਦੇ ਅੰਕੜਿਆਂ ਦੇ ਮੁਤਾਬਕ ਕੋਵਿਡ ਉੱਨੀ ਪੈਦਾ ਕਰਨ ਵਾਲੇ ਵਾਇਰਸ ਦਾ ਐਕਸ ਐਫ ਜੀ ਰੂਪ ਕੁੱਲ ਇੱਕ ਸੌ ਤਰੇਹਠ ਨਮੂਨਿਆਂ ਦੇ ਵਿੱਚ ਪਾਇਆ ਗਿਆ। ਸਭ ਤੋਂ ਵੱਧ ਉਨਾਨਵੇਂ ਮਹਾਰਾਸ਼ਟਰ ਦੇ ਵਿੱਚ, ਇਸ ਤੋਂ ਬਾਅਦ ਤਾਮਿਲਨਾਡੂ ਦੇ ਵਿੱਚ ਸੋਲਾਂ, ਕੇਰਲ ਦੇ ਵਿੱਚ ਪੰਦਰਾਂ, ਗੁਜਰਾਤ ਦੇ ਵਿੱਚ ਗਿਆਰਾਂ ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਤੇ ਪੱਛਮੀ ਬੰਗਾਲ ਦੇ ਵਿੱਚ ਛੇ ਛੇ ਕੇਸ ਪਾਏ ਗਏ ਨੇ। ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਮਈ ਦੇ ਵਿੱਚ ਐਕਸ ਐਫ ਜੀ ਰੂਪ ਦੇ ਇੱਕ ਸੌ ਉਨਾਹਠ ਨਮੂਨਿਆਂ ਦਾ ਪਤਾ ਲਗਾਇਆ ਗਿਆ ਸੀ, ਜਦਕਿ ਅਪ੍ਰੈਲ ਦੇ ਵਿੱਚ ਇਸ ਦੇ ਦੋ ਨਮੂਨਿਆਂ ਦੀ ਜਾਂਚ ਹਾਂ ਦੇ ਵਿੱਚ ਪਾਈ ਗਈ ਸੀ। ਜੂਨ ਦੇ ਵਿੱਚ ਦੋ ਨਮੂਨਿਆਂ ਦੀ ਜਾਂਚ ਕੀਤੀ ਗਈ ਸੀ। ਕੇਂਦਰੀ ਸਿਹਤ ਮੰਤਰਾਲੇ ਵੱਲੋਂ ਐਤਵਾਰ ਨੂੰ ਜਾਰੀ ਅੰਕੜਿਆਂ ਦੇ ਮੁਤਾਬਕ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਛੇ ਸੌ ਉਣੱਤਰ ਨਵੇਂ ਮਾਮਲੇ ਸਾਹਮਣੇ ਆਉਣ ਦੇ ਨਾਲ ਭਾਰਤ ਦੇ ਵਿੱਚ ਕੋਵਿਡ ਦੇ ਸਰਗਰਮ ਮਾਮਲਿਆਂ ਦੀ ਗਿਣਤੀ ਛੇ ਹਜ਼ਾਰ ਦੇ ਅੰਕੜੇ ਨੂੰ ਪਾਰ ਕਰ ਗਈ ਹੈ। ਤੇ ਉਧਰ Punjab ਤੇ ਹਰਿਆਣਾ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਬਰਕਰਾਰ ਹੈ। ਸਭ ਤੋਂ ਵੱਧ ਤਾਪਮਾਨ ਹਰਿਆਣਾ ਦੇ ਸਿਰਸਾ ਦੇ ਵਿੱਚ ਛਿਆਲੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਰਾਜਧਾਨੀ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਤਰਤਾਲੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਉਧਰ ਐਨ ਸੀ ਆਰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਗਰਮੀ ਦਾ ਕਹਿਰ ਦੇਖਿਆ ਜਾ ਰਿਹਾ। ਦਿੱਲੀ ਦੇ ਵਿੱਚ ਤਾਪਮਾਨ ਅਠਤਾਲੀ ਦਸ਼ਮਲਵ ਨੌ ਡਿਗਰੀ ਤੱਕ ਪਹੁੰਚ ਗਿਆ। ਭਾਰਤੀ ਮੌਸਮ ਵਿਭਾਗ ਨੇ ਅਗਲੇ ਦੋ ਦਿਨਾਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਲੋਕਾਂ ਨੂੰ ਸਾਵਧਾਨ ਰਹਿਣ ਅਤੇ ਲੂ ਤੋਂ ਬਚਣ ਲਈ ਜ਼ਰੂਰੀ ਕਦਮ ਚੁੱਕਣ ਦੀ ਚੇਤਾਵਨੀ ਵੀ ਦਿੱਤੀ ਹੈ। ਸੋਮਵਾਰ ਨੂੰ ਸ਼ਹਿਰ ਦਾ ਵੱਧ ਤੋਂ ਵੱਧ ਤਾਪਮਾਨ ਤਰਤਾਲੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ, ਜੋ ਕਿ ਮੌਸਮ ਦੀ ਔਸਤ ਟੈਂਪਰੇਚਰ ਤੋਂ ਤਿੰਨ ਦਸ਼ਮਲਵ ਚਾਰ ਡਿਗਰੀ ਵੱਧ ਸੀ। ਘੱਟੋ ਘੱਟ ਤਾਪਮਾਨ ਸਤਾਈ ਦਸ਼ਮਲਵ ਛੇ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜਦਕਿ ਨਮੀ ਦਾ ਪੱਧਰ ਅਠਤਾਲੀ ਤੋਂ ਪੱਚੀ ਫੀਸਦ ਦੇ ਵਿਚਕਾਰ ਦਰਜ ਕੀਤਾ ਗਿਆ। ਸੋ ਦਿੱਲੀ ਦੇ ਵਿੱਚ ਵੀ ਗਰਮੀ ਆਪਣੇ ਪੂਰੇ ਕਹਿਰ ਤੇ ਹੈ। ਮੌਸਮ ਵਿਭਾਗ ਦੇ ਮੁਤਾਬਕ ਰੋਹਤਕ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਪੰਤਾਲੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਹਿਸਾਰ ਦੇ ਵਿੱਚ ਵੀ ਤਾਪਮਾਨ ਚੁਤਾਲੀ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਨਾਰਨੌਲ ਹਰਿਆਣਾ ਦੀ ਗੱਲ ਕਰੀਏ ਚੁਤਾਲੀ ਦਸ਼ਮਲਵ ਚਾਰ ਡਿਗਰੀ, ਕਰਨਾਲ ਦੇ ਵਿੱਚ ਤਰਤਾਲੀ ਦਸ਼ਮਲਵ ਪੰਜ ਡਿਗਰੀ ਅਤੇ ਅੰਬਾਲਾ ਦੇ ਵਿੱਚ ਤਰਤਾਲੀ ਦਸ਼ਮਲਵ ਸੱਤ ਡਿਗਰੀ। ਸੋ Punjab ਦੇ ਨਾਲ ਨਾਲ ਹਰਿਆਣਾ ਦੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਤਾਪਮਾਨ ਪੰਤਾਲੀ, ਚੁਤਾਲੀ ਅਤੇ ਤਰਤਾਲੀ ਡਿਗਰੀ ਰਿਕਾਰਡ ਕੀਤਾ ਗਿਆ। ਸੋ ਤਾਪਮਾਨ ਦੇ ਵਿੱਚ Punjab ਤੇ ਹਰਿਆਣਾ ਦੇ ਵਿੱਚ ਵੱਡਾ ਪਾਰੇ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ। ਪਾਰਾ ਚੜ੍ਹ ਗਿਆ Punjab ਤੇ ਹਰਿਆਣਾ ਦਾ, ਗਰਮੀ ਆਪਣੇ ਸਿਖਰ ਤੇ ਪਹੁੰਚ ਚੁੱਕੀ ਹੈ। ਸੋ ਕਈ ਜਗ੍ਹਾ ਤੇ ਛਿਆਲੀ ਸੰਤਾਲੀ ਡਿਗਰੀ ਤਾਪਮਾਨ ਵੀ ਦਰਜ ਕੀਤਾ ਗਿਆ। ਲੁਧਿਆਣਾ ਜ਼ਿਲ੍ਹੇ ਦੇ ਸਮਰਾਲਾ ਦੀ ਗੱਲ ਕਰੀਏ ਤਾਂ ਇੱਥੇ ਦਾ ਤਾਪਮਾਨ ਛਿਆਲੀ ਦਸ਼ਮਲਵ ਇੱਕ ਡਿਗਰੀ ਸੈਲਸੀਅਸ। ਬਠਿੰਡਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਤੇਜ਼ ਗਰਮੀ ਦਰਜ ਕੀਤੀ ਗਈ ਹੈ। ਬਠਿੰਡਾ ਦੇ ਵਿੱਚ ਚੁਤਾਲੀ ਦਸ਼ਮਲਵ ਛੇ ਡਿਗਰੀ, ਅੰਮ੍ਰਿਤਸਰ ਦੇ ਵਿੱਚ ਚੁਤਾਲੀ ਦਸ਼ਮਲਵ ਨੌ ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਇੱਥੇ ਚੁਤਾਲੀ ਡਿਗਰੀ, ਪਠਾਨਕੋਟ ਦੇ ਵਿੱਚ ਤਰਤਾਲੀ ਦਸ਼ਮਲਵ ਅੱਠ ਡਿਗਰੀ ਅਤੇ ਪਟਿਆਲਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਬਿਆਲੀ ਦਸ਼ਮਲਵ ਨੌ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ। ਖਬਰਾਂ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਅਹਿਮ ਖਬਰ ਦੇ ਨਾਲ। Punjab ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਖਾਸ ਧਿਆਨ ਦੇਣ ਤੋਂ ਬਾਅਦ Punjab ਸਰਕਾਰ ਹੁਣ ਉਦਯੋਗਾਂ ਦੇ ਖੇਤਰ ਵੱਲ ਖਾਸ ਧਿਆਨ ਦੇ ਰਹੀ ਹੈ। ਖਾਸ ਤੌਰ ਤੇ Punjab ਦੇ ਵਿੱਚ ਨਵੀਂ ਉਦਯੋਗਿਕ ਕ੍ਰਾਂਤੀ ਲਿਆਉਣ ਦੇ ਲਈ Punjab ਸਰਕਾਰ